ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸੈਂਟਰ ਹਲਕਾ। ਅੱਜ ਵਾਰਡ ਨੰਬਰ ਸਤਾਹਠ ਦੇ ਵਿੱਚ ਮੈਂ ਆਇਆ। ਸਾਡੇ ਉੱਥੇ ਉਮੀਦਵਾਰ ਕੁਲਵਿੰਦਰ ਕੌਰ ਜੀ, ਜਿਹੜੇ ਪੜ੍ਹੇ ਲਿਖੇ ਸੀ, ਬਹੁਤ ਸੂਝਵਾਨ ਹੀ ਖਲੋਤੇ ਨੇ। ਬੜੀ ਸ਼ਾਂਤੀਪੂਰਵਕ ਜਿਹੜੀਆਂ ਵੋਟਾਂ ਪੈ ਰਹੀਆਂ ਆ ਔਰ ਮੈਨੂੰ ਆਸ ਆ ਵੀ ਜੋ ਨਤੀਜਾ ਆਏਗਾ, ਸਾਡੇ ਹੱਕ 'ਚ ਆਏਗਾ। ਔਰ ਬੜੀ ਚੰਗੀ ਗੱਲ ਆ ਇਸ ਨ- ਆਪਣੇ ਨਗਰ ਦੀ, ਇਸ ਇਲਾਕੇ ਦੀ ਵੀ ਸਾਰੇ ਹੀ ਟੇਬਲ ਲਾ ਕੇ ਆਪਣੇ ਵੱਖੋ ਵੱਖ ਉਮੀਦਵਾਰ ਜਿਹੜੇ ਆ, ਭਾਵੇਂ ਅਕਾਲੀ ਦਲ ਆ, ਚਾਹੇ ਭਾਰਤੀ ਜਨਤਾ ਪਾਰਟੀ, ਚਾਹੇ ਕਾਂਗਰਸ ਆ, ਚਾਹੇ ਝਾੜੂ ਵਾਲੇ ਆ, ਆਮ ਪਾਰਟੀ ਵਾਲੇ, ਬੜੀਆਂ ਸ਼ਾਂਤੀਪੂਰਵਕ ਜਿਹੜੀਆਂ ਵੋਟਾਂ ਪੈ ਰਹੀਆਂ। ਮੈਂ ਆਸ ਰੱਖੂੰਗਾ ਵੀ ਇਸੇ ਤਰ੍ਹਾਂ ਚਾਰ ਵਜੇ ਤੱਕ ਵੋਟਾਂ ਪੈਣਗੀਆਂ, ਪੰਜ ਵਜੇ ਦਾ ਰਿਜ਼ਲਟ ਆਊਗਾ। ਰਿਜ਼ਲਟ ਜਿਹੜਾ ਆ ਪਾਰਟੀ ਦੇ ਹੱਕ 'ਚ ਆਊਗਾ, ਮੈਡਮ ਕੁਲਵਿੰਦਰ ਕੌਰ ਦੇ ਹੱਕ 'ਚ ਆਊਗਾ ਕਿ ਲੋਕ ਬੜੇ ਸਿਆਣੇ ਹੋ ਗਏ ਆ, ਸੂਝਵਾਨ ਨੇ, ਪੜ੍ਹੇ ਲਿਖੇ ਉਮੀਦਵਾਰ ਨੂੰ ਲੋਕ ਵੋਟ ਪਾਉਣਗੇ, ਜਿਹੜੇ ਦਿਨ ਪਰ ਰਾਤ ਮਿਹਨਤੀ ਨੇ, ਲੋਕਾਂ ਦੇ ਕੰਮ ਕਰਾਉਣ ਵਾਲੇ ਨੇ। ਮੈਂ ਸ਼ਹਿਰ ਵਾਸੀਆਂ ਦਾ ਔਰ ਇਸ ਇਲਾਕੇ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵੀ ਬਹੁਤ ਸੂਝਵਾਨ ਨਾਲ ਉਹਨਾਂ ਨੇ ਆਪਣੀਆਂ ਜਿਹੜੀਆਂ ਵੋਟਾਂ ਕੌਂਸਲਰ ਦੀਆਂ ਪਵਾਈਆਂ।
ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਕਿਸ ਤਰ੍ਹਾਂ ਦਾ ਹੰਗਾਰਾ ਦੇ ਰਹੇ ਨੇ?
ਬਹੁਤ ਵਧੀਆ ਦੇ ਰਿਹਾ ਜੀ। ਸ਼੍ਰੋਮਣੀ ਅਕਾਲੀ ਦਲ ਵਾਸਤੇ ਜੋ ਪਹਿਲਾਂ ਗਲਤ ਪ੍ਰਚਾਰ ਕੀਤਾ ਸੀ, ਉਹ ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗ ਗਿਆ, ਅਸਲੀਅਤ ਕੀ ਆ। ਜੋ ਦੂਜੀਆਂ ਪਾਰਟੀਆਂ ਨੇ ਚਾਲਾਂ ਚੱਲੀਆਂ ਸੀ, ਉਹਨਾਂ ਚੋਂ ਪਹਿਲਾਂ ਕਾਮਯਾਬ ਹੋਏ ਸੀ, ਪਰ ਅੱਜ ਵੇਖ ਲਓ, ਲੋਕ ਜਿਹੜਾ ਝਾੜੂ ਕਰਦੇ ਸੀ, ਉਹਨੂੰ ਝਾੜੂ ਨੂੰ ਝਾੜੂ ਫਿਰ ਜਾਣਾ ਤੇ ਰਿਜ਼ਲਟ ਵੇਖੋ ਸ਼ਾਮਾਂ ਨੂੰ ਕੀ ਆਉਣਾ।
ਜਗਦੀਸ਼ ਸਿੰਘ ਫੌਜੀ, ਵਾਰਡ ਨੰਬਰ ਸਤਾਹਠ, ਜਿਸ ਵਿੱਚ ਅਸੀਂ ਅੱਜ ਦੇ ਟਾਈਮ 'ਤੇ ਜਿਹੜਾ ਵੋਟਾਂ ਦੇ ਵਿੱਚ ਸਾਡੀ ਬੇਟਾ ਖੜ੍ਹੀ ਆ, ਉਹਦੇ ਹੱਕ ਵਿੱਚ ਵੋਟਾਂ ਅਕਾਲੀ ਦਲ ਨੂੰ ਪਵਾਉਣ ਦੇ ਹੱਕ ਵਿੱਚ ਅਸੀਂ ਖੜ੍ਹੇ ਹਾਂ। ਪਰ ਬਹੁਤ ਵਧੀਆ ਜਿਹੜੀ ਅੱਜ ਦੁਨੀਆ ਵਿੱਚ ਪ੍ਰਚਾਰ ਹੋ ਰਿਹਾ ਸੀ ਪਹਿਲਾਂ, ਉਹ ਬਹੁਤ ਗਲਤ ਪ੍ਰਚਾਰ ਹੋ ਰਿਹਾ ਸੀ, ਜਿਸ ਵਿੱਚ ਸਾਡੇ ਪ੍ਰਧਾਨ ਨੇ ਸਾਰੇ ਜਿੰਨੀਆਂ ਗਲਤੀਆਂ ਆਪਣੀ ਝੋਲੀ 'ਚ ਪਵਾਈਆਂ, ਉਹ ਦਰਬਾਰ ਸਾਹਿਬ ਵਿੱਚ ਜਾ ਕੇ ਮਾਫੀਨਾਮਾ ਵੀ ਮੰਗਿਆ। ਔਰ ਉਸ ਚੀਜ਼ ਨੂੰ ਸੋਚ ਕੇ ਅੱਜ ਦੀ ਸਾਰੀ ਜਿੰਨੀ ਸੰਗਤ ਆ, ਉਹ ਅਕਾਲੀ ਦਲ ਦੇ ਵਿੱਚ ਆਉਣਾ ਚਾਹੁੰਦੀ ਆ। ਫਿਰ ਦੁਬਾਰਾ ਅਕਾਲੀ ਦਲ ਨੂੰ ਅਸੀਂ ਉੱਪਰ ਲਿਆਉਣਾ ਚਾਹੁੰਦੇ ਹਾਂ। ਸਰਕਾਰ ਅਕਾਲੀ ਦਲ ਦੀ ਹੋਏਗੀ ਔਰ ਜਿਹੜੇ ਸ਼ਗਨ ਸਕੀਮਾਂ ਕੁੜੀਆਂ ਦੇ ਵਿਆਹਾਂ ਦੀਆਂ ਕੱਟੀਆਂ, ਉਹ ਵੀ ਅਸੀਂ ਦੇਵਾਂਗੇ। ਮੁੜ ਤੋਂ ਕਣਕ ਵੀ ਪੈਂਤੀ ਕਿਲੋ ਮਿਲੇਗੀ, ਪੰਜ ਕਿਲੋ ਨਹੀਂ ਮਿਲੇਗੀ। ਅਸੀਂ ਸਾਰਾ ਪੁਰਾਣੀ ਸਕੀਮਾਂ ਜਿੰਨੀਆਂ ਸਾਰੀਆਂ ਮ- ਪੁਰਾਣੀਆਂ ਲਿਆਵਾਂਗੇ, ਜਿਹਦੇ ਵਿੱਚ ਅਕਾਲੀ ਦਲ ਇੱਕ ਨੰਬਰ 'ਤੇ ਸਰਕਾਰ ਬਣਾਵੇਗੀ। ਔਰ ਦੁਬਾਰਾ ਫੇਰ ਹੁਣ ਅਕਾਲੀ ਦਲ ਵੱਲ ਲੋਕਾਂ ਦਾ ਹੋ ਰਿਹਾ ਮੂਡ, ਜਿਹੜਾ ਅੱਜ ਦਾ ਵੀ ਵੋਟ ਹੋ ਰਿਹਾ, ਉਹ ਵੀ ਅਕਾਲੀ ਦਲ ਦੇ ਵਿੱਚ ਹੋ ਰਿਹਾ ਹੈ।
ਪਰਵਿੰਦਰ ਜੀ ਨੂੰ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ, ਇਲਾਕਾ ਵਾਸੀਆਂ ਵੱਲੋਂ, ਵਾਰਡ ਵਾਸੀਆਂ ਵੱਲੋਂ ਪਿਆਰ ਮਿਲ ਰਿਹਾ ਵੋਟਾਂ ਰਾਹੀਂ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ। ਜਿੱਧਰ ਜਾਂਦੇ ਆ ਲੋਕ ਹੱਥੀਂ ਛਾਵਾਂ ਕਰਦੇ ਆ ਕਿ ਤੁਸੀਂ ਕੁਲਵਿੰਦਰ ਜੀ ਐਤਕੀ ਆਓ ਤੇ ਫੇਰ ਸਾਨੂੰ ਪਹਿਲੇ ਜਗ੍ਹਾ ਤੇ ਲਿਆਓ, ਜਿਸ ਵਿੱਚ ਅਸੀਂ ਬਹੁਤ ਪਿੱਛੇ ਹੋ ਚੁੱਕੇ ਹਾਂ।
ਮੇਰਾ ਨਾਮ ਪ੍ਰਵਿੰਦਰ ਜੀ, ਮੇਰਾ ਵਾਰਡ ਨੰਬਰ ਸਤਾਹਠ ਹੈ ਔਰ ਅੱਜ ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਸਾਰੇ ਸਾਰੀਆਂ ਪਾਰਟੀਆਂ ਦੇ ਬੂਥ ਲੱਗੇ, ਬੜੇ ਸ਼ਾਂਤੀਪੂਰਵਕ ਨਾਲ ਇੱਥੇ ਵੋਟਾਂ ਪੈ ਰਹੀਆਂ ਔਰ ਸਾਨੂੰ ਆਸ ਹੈ ਕਿ ਸਾਡੀ ਇਹ ਟਿਕਟ ਅਸੀਂ ਜਿੱਤ ਕੇ ਆਪਣੇ ਹਾਈ ਕਮਾਂਡ ਦੀ ਝੋਲੀ 'ਚ ਪਾਵਾਂਗੇ। ਤੇ ਜਿੰਨਾ ਵੀ ਲੋਕਾਂ ਨੇ ਗਲਤ ਪ੍ਰਚਾਰ ਪਹਿਲੇ ਕੀਤਾ ਸੀ, ਲੋਕ ਆਪਣੀ ਸੋਚ ਨੂੰ ਬਦਲ ਕੇ ਅਕਾਲੀ ਦਲ ਵੱਲ ਜਾ ਰਹੇ ਨੇ। ਇਸ ਕਰਕੇ ਸਾਰੇ ਇਲਾਕੇ ਵਾਸੀਆਂ ਦਾ ਮੈਂ ਧੰਨਵਾਦ ਕਰੂੰਗੀ ਤੇ ਆਪਣੀ ਇਹ ਟਿਕਟ ਜਿੱਤ ਕੇ ਆਪਣੀ ਝ- ਅਪ- ਹਾਈ ਕਮਾਂਡ ਦੀ ਝੋਲੀ 'ਚ ਪਾਵਾਂ।
ਜਿਹੜੇ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਦਿੱਤੀਆਂ ਗਈਆਂ ਸੀ, ਚਾਹੇ ਕਣਕ ਦੀ ਆਟਾ ਦਾਲ ਸਕੀਮ, ਚਾਹੇ ਹੋਰ ਇਕਵੰਜਾ ਹਜ਼ਾਰ ਸਕੀਮ ਸੀ ਧੀਆਂ ਦੇ ਵਿਆਹਾਂ ਦੀ, ਉਹ ਕੱਟੀਆਂ ਗਈਆਂ, ਕੀ ਉਹ ਮੁੜ ਫੇਰ ਬਹਾਲ ਕੀਤੀਆਂ ਗਈਆਂ?
ਬਿਲਕੁਲ, ਅਸੀਂ ਲੋਕਾਂ ਨੂੰ ਇਹੀ ਕਵਾਂਗੇ ਕਿ ਸਾਡੀ ਇਹ ਸਰਕਾਰ ਮੁੜ ਤੋਂ ਲਿਆਂਦੀ ਜਾਵੇ ਤੇ ਅਸੀਂ ਇਹ ਸਾਰੀਆਂ ਸਹੂਲਤਾਂ ਜਿੰਨੀਆਂ ਵੀ ਇਹਨਾਂ ਨੇ ਕੱਟ ਦਿੱਤੀਆਂ ਵਾ, ਉਹ ਲੋਕਾਂ ਨੂੰ ਸਹੂਲਤਾਂ ਦਵਾਵਾਂਗੇ। ਲੋਕਾਂ ਨੂੰ ਇਹ ਰਾਹਤ ਮਿਲੇਗੀ ਕਿ ਜਿੰਨੀਆਂ ਸਾਈ ਆਟਾ ਦਾਲ ਸਕੀਮ ਸੀ, ਹੋਰ ਵੀ ਕਈ ਸ਼ਗਨ ਸਕੀਮਾਂ ਸੀ ਬਾਦਲ ਸਰਕਾਰ ਵੱਲੋਂ ਦਿੱਤੀਆਂ ਗਈਆਂ। ਅਸੀਂ ਕਹਿੰਦੇ ਹਾਂ ਕਿ ਸਾਨੂੰ ਵੋਟਾਂ ਪਾ ਕੇ ਜਿਤਾਓ ਤੇ ਅਸੀਂ ਇਹ ਤੁਹਾਡੀਆਂ ਸਕੀ- ਸਾਰੀਆਂ ਸਕੀਮਾਂ ਬਹਾਲ ਕਰਾਂਗੇ।
ਲੋਕਾਂ ਵੱਲੋਂ ਅੱਜ ਕਿਸ ਤਰ੍ਹਾਂ ਦੀ VOTING, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਤੇ ਅਸੀਂ ਖੁਸ਼ ਹਾਂ ਕਿ ਸਾਡੀ ਅਕਾਲੀ ਦਲ ਪਾਰਟੀ ਜਿਹੜੀ ਆ, ਫਿਰ ਤੋਂ ਇੱਕ ਵਾਰੀ ਜਿਉਂਦਿਆਂ ਦੇ ਵਿੱਚ ਅਸੀਂ ਆਏ ਆ। ਬਿਲਕੁਲ ਇਹਨਾਂ ਨੇ ਖਤਮ ਕਰਤਾ ਸੀ, ਬੜਾ ਗਲਤ ਪ੍ਰਚਾਰ ਕੀਤਾ ਸੀ, ਪਰ ਅੱਜ ਸਾਨੂੰ ਪਤਾ ਲੱਗ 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 ਰਿਹਾ ਕਿ ਸਾਡੀ ਸਿੱਖ ਪੰਥਕ ਪਾਰਟੀ ਅੱਗੇ ਆ ਰਹੀ ਹੈ।